ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਲਗਰਾਂ ਦਾ ਪਹਿਲਾ ਭਾਗ। ਸੂਹਾ ਹੈ ਮੇਰੇ ਪਿਆਰ 'ਚ ਤਰੀਕ ਦਾ ਤਾਰਾ, ਹੁਣ ਨੈਣਾਂ ਦੀ ਬੇੜੀ ਤੋਂ ਨਹੀਂ ਦੂਰ ਕਿਨਾਰਾ। ਰਾਜ ਨੇ ਗੱਡੀ ਤੋਂ ਉੱਤਰ ਕੇ ਰਣਗੜ੍ਹ ਦੇ ਪਲੇਟਫ਼ਾਰਮ 'ਤੇ ਇੱਧਰ-ਉੱਧਰ ਤੱਕਿਆ, ਪਰ ਚਰਨ ਉਸਨੂੰ ਕਿਤੇ ਨਾ ਦਿਸਿਆ। ਉਹ ਮਿੱਥੇ ਦਿਨ ਤੋਂ ਇੱਕ ਦਿਨ ਅੱਗੋਂ ਆ ਕੇ ਕਿਸ ਤਰ੍ਹਾਂ ਕਰ ਸਕਦਾ ਸੀ? ਚਰਨ ਨੇ ਰਾਜ ਨੂੰ ਬਾਬਾ ਕਰਮ ਸਿੰਘ ਦੀ ਦੁੱਖ ਭਰੀ ਖ਼ਬਰ ਲਿਖਦਿਆਂ ਚਿਤਾਵਨੀ ਦਿੱਤੀ ਸੀ ਕਿ ਭੋਗ ਵਾਲੇ ਦਿਨ ਉਹ ਜਲਸੇ 'ਤੇ ਜ਼ਰੂਰ ਆਵੇ। ਰਾਜ ਨੂੰ ਆਪਣੀ 4 ਦਿਨਾਂ ਦੀ ਛੁੱਟੀ ਮਨਜ਼ੂਰ ਕਰਵਾਉਂਦਿਆਂ ਇੱਕ ਦਿਨ ਅਗੇਤਰੀ ਸਰਕਾਰੀ ਛੁੱਟੀ ਮਿਲ ਗਈ ਸੀ। ਉਸ ਦੇ ਗਾਉਂਦੇ ਜਜ਼ਬਾਤ ਤੋਂ 24 ਘੰਟਿਆਂ ਦਾ ਇੰਤਜ਼ਾਰ ਸਹਾਰਿਆ ਨਾ ਗਿਆ। ਭਾਵੇਂ ਉਸਨੂੰ ਤਸੱਲੀ ਸੀ ਚਰਨ ਆ ਨਹੀਂ ਸਕਦਾ, ਫਿਰ ਵੀ ਉਸ ਦੀਆਂ ਭੌਂਦੀਆਂ ਨਜ਼ਰਾਂ ਸਵਾਰੀਆਂ ਦੇ ਨਕਸ਼ ਛਾਣਦੀਆਂ ਆਪਣੇ ਪ੍ਰੇਮੀ ਨੂੰ ਲੱਭ ਰਹੀਆਂ ਸਨ। ਉਸ ਐਵੇਂ ਹੀ ਇੱਕ ਸਿਰੇ ਤੋਂ ਚੱਕਰ ਕੱਢ ਮਾਰਿਆ। ਫਿਰ ਉੱਥੇ ਕੋਈ ਨਹੀਂ ਸੀ। ਉਸ ਨੇ ਆਪਣੇ ਸੂਟਕੇਸ ਵੱਲ ਦੇਖਿਆ, ਜਿਹੜਾ ਹੌਲਾ ਹੁੰਦਾ ਹੋਇਆ 2 ਮੀਲ ਦੇ ਪੰਧ ਸਦਕਾ ਭਾਰਾ ਵੀ ਹੋ ਰਿਹਾ ਸੀ। ਵਾਕਫ਼ ਸਾਥ ਹੀ ਪਿੰਡ ਤੱਕ ਮਿਲ ਜਾਂਦਾ, ਉਸ ਦੀ ਟੁੱਟਦੀ ਆਸ ਨੇ ਸੋਚਿਆ, ਪਰ ਪੇਂਡੂ ਸਟੇਸ਼ਨ 'ਤੇ ਤਾਂ ਕੋਈ ਕੁਲੀ ਵੀ ਨਹੀਂ ਸੀ ਮਿਲ ਸਕਦਾ। ਉਹ ਸੋਚਦੀ ਕੋਈ ਫ਼ੈਸਲਾ ਨਾ ਕਰ ਸਕੀ। ਸ਼ਾਮ ਢਲਦੀ ਜਾ ਰਹੀ ਸੀ। ਸਵਾਰੀਆਂ ਆਪੋ-ਆਪਣੇ ਰਾਹ ਪੈ ਗਈਆਂ। ਉਸ ਸੂਟਕੇਸ ਸਟੇਸ਼ਨ ਮਾਸਟਰ ਕੋਲ ਰੱਖ ਜਾਣਾ ਠੀਕ ਸਮਝਿਆ, ਪਰ ਉਸ ਉਹ ਇਰਾਦਾ ਵੀ ਬਦਲ ਦਿੱਤਾ। ਇੱਕ ਸੂਟਕੇਸ ਦੀ ਖਾਤਰ ਪਿਤਾ ਜੀ ਜਾਂ ਹੋਰ ਕੋਈ ਆਵੇਗਾ, ਇਹ ਕਿਤੇ ਭਾਰਾ ਏ। ਉਸ ਦੀ ਨਿਰਾਸ਼ਾ ਹੌਸਲੇ ਵਿੱਚ ਬਦਲ ਗਈ ਅਤੇ ਉਹ ਲਾਈਨ ਟੱਪ ਕੇ ਜੋਧਪੁਰ ਧੁੜਿਆਲੇ ਪਹੇ ਪੈ ਗਈ। ਜੋਧਪੁਰ ਦੀਆਂ ਦੋ-ਚਾਰ ਸਵਾਰੀਆਂ ਕਾਫ਼ੀ ਦੂਰ ਨਿਕਲ ਗਈਆਂ ਸਨ। ਉਹ ਕਾਹਲੀ ਤੁਰ ਕੇ ਉਹਨਾਂ ਦੇ ਨਾਲ ਵੀ ਨਹੀਂ ਰਲ ਸਕਦੀ ਸੀ। ਦੋ ਕੁ ਖੇਤ ਤੇਜ਼ ਵਗੀ, ਪਰ ਉਸ ਦੀ ਨਵੀਂ ਸੈਂਡਲ ਉਂਗਲਾਂ ਤੋੜ ਰਹੀ ਸੀ ਤੇ ਦੋਹੀਂ ਬਾਹੀਂ ਬਦਲਦਾ ਸੂਟਕੇਸ ਭਾਰਾ ਹੁੰਦਾ ਜਾ ਰਿਹਾ ਸੀ। ਉਹ ਆਪਣੇ ਆਪ ਨੂੰ ਕੋਸਦੀ ਮਜਬੂਰਨ ਸਧਾਰਨ ਚਾਲ ਤੁਰ ਪਈ। ਆਪਣੇ 'ਤੇ ਗਿਲਾ ਕਰਨ ਪਿੱਛੋਂ ਉਹ ਚਰਨ ਨੂੰ ਕੋਸਣ ਲੱਗ ਪਈ। ਫਿਰ ਉਸ ਦੀ ਲਗਨ ਯਾਦ ਨਹੌਰਿਆਂ ਵਿੱਚ ਜੁੜ ਗਈ। ਚਰਨ ਤਾਂ ਮੂਰਖ ਹੈ। ਉਸ ਨੂੰ ਮੁਜ਼ਾਰਿਆਂ ਨਾਲ ਰਲਣ ਦੀ ਕੀ ਲੋੜ? ਚਰਨ ਹੀਰਾ, ਉਹ ਘੋਗੇ ਕਿਸ ਥਾਂ ਦੇ? ਮੈਂ ਪਿਤਾ ਜੀ ਨੂੰ ਆਖ ਕੇ ਕਿਤੇ ਸ਼ਹਿਰ ਨੌਕਰੀ ਦਾ ਬੰਦੋਬਸਤ ਨਾ ਕਰਵਾ ਦੇਵਾਂ। ਹੋਰ ਥੋੜ੍ਹੇ ਸਮੇਂ ਤੱਕ ਮੈਨੂੰ ਡਿਗਰੀ ਮਿਲ ਜਾਵੇਗੀ। ਬੱਸ, ਫਿਰ ਸਾਰੇ ਧੋਣੇ ਧੋਤੇ ਜਾਣਗੇ। ਇਹਨਾਂ ਕਮੀਨੇ ਮੁਜ਼ਾਰਿਆਂ ਸਟੇਜ 'ਤੇ ਗੀਤਾਂ ਦੀ ਵਾਹ-ਵਾਹ ਕਰਕੇ ਉਸ ਦਾ ਭਵਿੱਖ ਮਾਰ ਦੇਣਾ ਏ। ਉਸ ਨੂੰ ਉਹਦੇ ਗੀਤਾਂ ਹੀ ਪੱਟ ਦਿੱਤਾ ਤੇ ਮੈਨੂੰ ਵੀ ਗੀਤਾਂ ਨੇ ਹੀ। ਇੱਕ ਜਵਾਨ ਖੇੜੇ ਨੇ ਥਕੇਵਾਂ ਚੂਸ ਕੇ ਉਸਨੂੰ ਹੌਲੀ ਫੁੱਲ ਕਰ ਦਿੱਤਾ।
ਉਹ ਤਾਂ ਰਾਤ-ਦਿਨੋਂ ਜਗੀਰਦਾਰਾਂ ਨਾਲ ਬਹਿੰਦਾ-ਉੱਠਦਾ ਸੀ ਤੇ।" ਉਹ ਇਸ ਤਰ੍ਹਾਂ ਸੋਚਦੀ ਜਾ ਰਹੀ ਸੀ, ਪਿੱਛੋਂ ਇੱਕ ਕਾਰ ਨੇ ਹਾਰਨ ਦਿੱਤਾ। ਉਸ ਇੱਕ ਪਾਸੇ ਹੁੰਦਿਆਂ ਪਿਛਾਂਹ ਭੌਂ ਕੇ ਤੱਕਿਆ, ਵਧੀਆ ਹਰੀ ਗੱਡੀ ਆ ਰਹੀ ਸੀ। ਕਾਰ ਬਰਾਬਰ ਦੀ ਉਸ ਨੂੰ ਧੂੜ ਨਾਲ ਭਰਦੀ ਬੇਪਰਵਾਹ ਲੰਘ ਗਈ। ਉਸ ਮੂੰਹ 'ਤੇ ਚੁੰਨੀ ਕਰ ਲਈ, ਪਰ ਧੂੜ ਦੀ ਤਹਿ ਬਚਦਿਆਂ ਵੀ ਕੱਪੜੇ 'ਤੇ ਚੜ੍ਹ ਗਈ। ਰਾਜ ਨੂੰ ਖਾਹਮਖਾਹ ਕਾਰ ਵਾਲੇ ਉੱਤੇ ਗੁੱਸਾ ਆ ਗਿਆ। ਪਾਲ ਤੋਂ ਰੋਕਦਿਆਂ ਵੀ ਗੱਡੀ ਦੋ ਖੇਤ ਲੰਘ ਗਈ। ਰਾਜ ਨੂੰ ਵੇਖ ਕੇ ਉਹ ਆਪਣੇ ਜ਼ਿਹਨ 'ਤੇ ਜ਼ੋਰ ਦੇ ਰਿਹਾ ਸੀ, "ਮੈਂ ਜ਼ਰੂਰ ਕਿਤੇ ਇਸ ਦੋ ਗੁੱਤਾਂ ਵਾਲੀ ਕੁੜੀ ਨੂੰ ਦੇਖਿਆ ਏ।" ਉਸ ਦੇ ਦਿਲ ਸ਼ੈਲ ਕੁੜੀ ਖੁੱਭਦੀ ਜਾ ਰਹੀ ਸੀ। ਰਾਜ ਨੇ ਵੀ ਸਮਝਿਆ, ਸ਼ਾਇਦ ਕਾਰ ਮੇਰੇ ਲਈ ਹੀ ਖੜ੍ਹੀ ਕੀਤੀ ਏ। ਜਦੋਂ ਰਾਜ ਬਿਲਕੁਲ ਨੇੜੇ ਆ ਗਈ, ਪਾਲ ਨੇ ਸੁਖਾਲਿਆਂ ਹੀ ਪਛਾਣ ਲਿਆ, ਇਹ ਤਾਂ ਡਾਕਟਰ ਦੀ ਕੁੜੀ ਹੈ। "ਮੈਂ ਕਿਹਾ ਤੁਸੀਂ ਇਕੱਲੇ ਦੇਰ ਨਾਲ ਪਹੁੰਚੋਗੇ।" ਪਾਲ ਨੇ ਬੀਬਿਆ ਆਖਿਆ ਤੇ ਹੱਥ ਮਲਦਿਆਂ ਇਸ ਤਰ੍ਹਾਂ ਗੱਡੀ ਵੱਲ ਇਸ਼ਾਰਾ ਕੀਤਾ, ਜਿਵੇਂ ਬੈਠਣ ਲਈ ਬੇਨਤੀ ਕਰ ਰਿਹਾ। "ਤੁਹਾਡੀ ਬਹੁਤ ਮਿਹਰਬਾਨੀ।" ਰਾਜ ਨੇ ਇੱਕ ਵਾਰ ਵੀ ਨਾਂਹ ਨਾ ਕੀਤੀ। ਸੂਟਕੇਸ ਦੇ ਭਾਰ ਨਾਲ ਉਸ ਦੀਆਂ ਬਾਹਾਂ ਟੁੱਟਣ ਵਾਲੀਆਂ ਹੋ ਗਈਆਂ ਤੇ ਸੈਂਡਲਾਂ ਨੇ ਉਂਗਲਾਂ ਛਿੱਲ ਦਿੱਤੀਆਂ ਸਨ। ਉਸ ਮਨ ਹੀ ਮਨ ਵਿੱਚ ਪਾਲ ਦੇ ਇਖਲਾਕ ਦੀ ਪ੍ਰਸ਼ੰਸਾ ਕੀਤੀ। ਪਾਲ ਨੇ ਬਰਾਬਰ ਦੀ ਬਾਰੀ ਖੋਲ੍ਹ ਦਿੱਤੀ, ਪਰ ਰਾਜ ਨੇ ਨਿਮਰਤਾ ਨਾਲ ਕਿਹਾ, "ਜੀ, ਮੈਂ ਪਿੱਛੇ ਹੀ ਠੀਕ ਹਾਂ।" ਉਹ ਪਿਛਲੀ ਬਾਰੀ ਖੋਲ੍ਹ ਕੇ ਬਹਿ ਗਈ। ਪਾਲ ਥੋੜ੍ਹਾ ਮਾਯੂਸ ਜ਼ਰੂਰ ਹੋਇਆ, ਪਰ ਉਸ ਦਿਲ ਵਿੱਚ ਕਿਹਾ, "ਚਲੋ ਠੀਕ ਹੈ।" ਗੱਡੀ ਸਟਾਰਟ ਕਰਦਿਆਂ ਉਸ ਸ਼ੀਸ਼ੇ ਵਿੱਚ ਰਾਜ ਨੂੰ ਤੱਕਿਆ। ਉਸ ਦੀਆਂ ਅੱਖਾਂ ਵਿੱਚ ਮੱਲੋ-ਮੱਲੀ ਨਸ਼ਾ ਚੜ੍ਹ ਆਇਆ। "ਤੁਹਾਡੇ ਪਿਤਾ ਸਾਡੇ ਫੈਮਿਲੀ ਡਾਕਟਰ ਐ, ਤੁਹਾਨੂੰ ਪਤਾ ਹੀ ਹੋਵੇਗਾ।" ਪਾਲ ਨੇ ਇੱਕ ਵਾਰ ਮੁਸਕਰਾਂਦਿਆਂ ਮੂੰਹ ਪਿਛਾਂਹ ਭੁੰਵਾਇਆ। "ਉਸ ਨਾਲ ਸਾਡੇ ਗੂੜ੍ਹੇ ਤਾਅਲੁਕਾਤ ਨੇ।" "ਜੀ।" ਰਾਜ ਹੁੰਗਾਰਾ ਭਰ ਕੇ ਰਹਿ ਗਈ, ਕਿਉਂਕਿ ਪਾਲ ਐਤਕੀਂ ਦੀ ਤੱਕਣੀ ਵਿੱਚ ਬਿਲਕੁਲ ਬੀਬਾ ਨਹੀਂ ਸੀ। "ਮੇਰੀ ਬੀਜ਼ੀ ਨੂੰ ਦਮੇ ਦੀ ਲੰਬੀ ਬਿਮਾਰੀ ਹੈ ਤੇ ਡਾਕਟਰ ਜੀ ਚੌਥੇ ਦਿਨ ਆਉਂਦੇ ਹੀ ਰਹਿੰਦੇ ਨੇ। ਉਹਨਾਂ ਦਾ ਸੁਭਾਅ ਹੱਸਮੁੱਖ ਤੇ ਮਿਲਣਸਾਰ ਹੈ।" ਪਾਲ ਝੂਠੀ ਤਾਰੀਫ਼ ਕਰ ਰਿਹਾ ਸੀ। "ਜੀ।" ਰਾਜ ਜਾਣ ਕੇ ਬਾਰੀ ਵਿੱਚ ਦੀ ਬਾਹਰ ਦੇਖਣ ਲੱਗ ਪਈ। ਇੱਕ ਬੁੱਢਾ ਹੰਭ ਕੇ ਰਾਹ ਵਿੱਚ ਦਮ ਲੈਂਦਾ ਆਪਣੇ ਪੈਰਾਂ ਨੂੰ ਘੁੱਟ ਰਿਹਾ ਸੀ। ਕਾਰ ਸਾਰੇ ਰਾਹੀਆਂ ਨੂੰ ਧੂੜ ਨਾਲ ਭਰ ਕੇ ਅੱਗੇ ਨਿਕਲ ਗਈ। "ਲਵ ਮੈਰਿਜ ਦੇ ਤੁਸੀਂ ਕਿੰਨੇ ਕੁ ਹੱਕ 'ਚ ਹੋ?" ਪਾਲ ਨੇ ਸ਼ੀਸ਼ੇ ਵਿੱਚ ਤਾੜਦਿਆਂ ਅਚਾਨਕ ਕਹਿ ਦਿੱਤਾ। ਰਾਜ ਦਾ ਚਿਹਰਾ ਹੈਰਾਨੀ ਵਿੱਚ ਥਿਰਕ ਗਿਆ। ਉਸ ਨੂੰ ਉੱਕੀ ਆਸ ਨਹੀਂ ਸੀ, ਪਾਲ ਇੰਨੀ ਖੁੱਲ੍ਹੀ ਗੱਲ ਵੀ ਕਰ ਸਕੇਗਾ। ਉਸ ਕੋਈ ਜਵਾਬ ਨਾ ਦਿੱਤਾ। ਪਾਲ ਨੇ ਇੱਕ ਵਾਰ ਫੇਰ ਪਿਛਾਂਹ ਤੱਕਿਆ। ਰਾਜ ਨੇ ਉਸ ਦੀ ਤੱਕਣੀ 'ਤੇ ਬੜੀ ਔਖ ਮਹਿਸੂਸ ਕੀਤੀ। ਉਸ ਨੂੰ ਜਾਪਿਆ, ਪਾਲ ਸ਼ਰੀਫ਼ ਮੁੰਡਾ ਨਹੀਂ। ਹੁਣ ਉਹ ਥੋੜ੍ਹਾ ਪਛਤਾ ਰਹੀ ਸੀ, ਮੈਨੂੰ ਗੱਡੀ ਵਿੱਚ ਨਹੀਂ ਬੈਠਣਾ ਚਾਹੀਦਾ ਸੀ। ਜੋਧਪੁਰ ਦੀ ਨਿਆਈ ਵਿੱਚੋਂ ਬੀਲੇ ਨੂੰ ਪੈਹਾ ਮੋੜ ਖਾ ਜਾਂਦਾ ਸੀ। ਮੋੜ ਤੋਂ ਥੋੜ੍ਹਾ ਪਿਛਾਂਹ ਹੀ ਰਾਜ ਨੇ ਕਹਿ ਦਿੱਤਾ। "ਮੈਨੂੰ ਜੀ ਇੱਥੇ ਹੀ ਲਾਹ ਦੇਵੋ।" "ਤੁਹਾਡੀ ਮਰਜ਼ੀ, ਮੈਂ ਤਾਂ ਘਰ ਵੀ ਛੱਡ ਆਉਂਦਾ ਆਂ।" "ਨਹੀਂ-ਨਹੀਂ, ਤੁਹਾਡੀ ਮਿਹਰਬਾਨੀ।" ਗੱਡੀ ਰੋਕਦਿਆਂ ਪਾਲ ਨੇ ਰਾਜ ਨੂੰ ਜਤਲਾਉਣ ਲਈ ਲੰਬਾ ਹਉਕਾ ਲਿਆ।
ਉਹ ਉਸ ਦੀਆਂ ਹਰਕਤਾਂ ਅਤੇ ਬੋਲਚਾਲ ਘੁੱਟ ਵੱਟ ਕੇ ਜਰਦੀ ਆਈ ਸੀ। ਹੌਂਕੇ ਦੀ ਸ਼ਰਾਰਤ ਐਨ ਗੁੰਡਿਆਂ ਵਰਗੀ ਸੀ, ਜਿਸ 'ਤੇ ਉਹ ਮਨ ਵਿੱਚ ਬਹੁਤ ਕੌੜੀ ਪਰ ਮੂੰਹੋਂ ਕੁਝ ਨਾ ਬੋਲ ਸਕੀ। ਪਾਲ ਨੇ ਰਾਜ ਦੀ ਚੁੱਪ ਨੂੰ ਬਿਲਕੁਲ ਗ਼ਲਤ ਸਮਝਿਆ। ਥੋੜ੍ਹੀ ਹੋਰ ਦਲੇਰੀ ਕੀਤੀ। ਗੱਡੀ ਵਿੱਚੋਂ ਉਤਰਦੀ ਰਾਜ ਦੇ ਹੱਥ 'ਤੇ ਹੱਥ ਧਰਦਿਆਂ ਕਿਹਾ, "ਮੈਂ ਇਸ ਕਾਬਲ ਹਾਂ ਕਿ ਤੁਹਾਡੀ ਕੋਈ ਸੇਵਾ ਕਰ ਸਕਾਂ?" ਪਿਆਰ ਦੀ ਅਜੀਬ ਭੁੱਖ ਵਿੱਚ ਉਸਦਾ ਚਿਹਰਾ ਹਾਂ ਦਾ ਇੰਤਜ਼ਾਰ ਕਰ ਰਿਹਾ ਸੀ। "ਹਾਂ," ਰਾਜ ਨੇ ਸੰਜੀਦਾ ਹੁੰਦਿਆਂ ਉੱਤਰ ਦਿੱਤਾ, "ਸ਼ੁਕਰੀਆ।" ਧਾਹ ਕਰਕੇ ਪਾਲ ਦੇ ਮੂੰਹ 'ਤੇ ਥੱਪੜ ਆ ਵੱਜਿਆ ਤੇ ਉਸਦਾ ਮੂੰਹ ਲਟਕ ਗਿਆ। ਰਾਜ ਨੇ ਥੱਲੇ ਉਤਰਦਿਆਂ ਸੂਟਕੇਸ ਭੁੰਜੇ ਖਿੱਚ ਮਾਰਿਆ ਅਤੇ ਗੱਡੀ ਦੀ ਬਾਰੀ ਫਟਾਕ ਲਾ ਦਿੱਤੀ। ਉਸ ਦੇ ਵਫਰੇ ਮੂੰਹ ਤੋਂ ਸਹਿਣੀ ਵਾਂਗ ਭੈ ਆ ਰਹੀ ਸੀ। ਪਾਲ ਬੀੜ ਦੇ ਬਿੱਲੇ ਵਾਂਗ ਲਹੂ ਭਰਿਆ ਬੈਠਾ ਸੀ, ਜਿਵੇਂ ਸ਼ਿਕਾਰ ਹੱਥ ਆਉਣ ਦੀ ਥਾਂ ਉਲਟਾ ਉਸ ਨੂੰ ਜ਼ਖ਼ਮੀ ਕਰ ਗਿਆ ਹੋਵੇ। ਕੁੜੀ ਨੇ ਤੁਰਨ ਲਈ ਕਦਮ ਪੁੱਟਿਆ ਹੀ ਸੀ ਕਿ ਪਾਲ ਦੀ ਗੁੱਸੇ ਭਰੀ ਆਵਾਜ਼ ਨੇ ਚੇਤਾਵਨੀ ਵਜੋਂ ਪੁਕਾਰਿਆ। "ਅੱਛਾ, ਹੁਣ ਤੈਨੂੰ ਵੀ ਦੇਖਣਾ ਏ।" ਉਸ ਰੋਅਬ ਦਿੰਦਿਆਂ ਫ਼ਕਰਾ ਵਿਚਕਾਰ ਛੱਡ ਦਿੱਤਾ ਤੇ ਬੰਦ ਹੋਈ ਮੋਟਰ ਸਟਾਰਟ ਕਰ ਲਈ। ਰਾਜ ਪਿੱਠ ਭੁਆ ਕੇ ਤੁਰ ਪਈ। ਉਸ ਪਾਲ ਦੀ ਬਕਵਾਸ ਵੱਲ ਕੋਈ ਧਿਆਨ ਨਾ ਦਿੱਤਾ। ਗੱਡੀ ਦੀ ਗਰਦ ਦੂਰ ਹੋਣ 'ਤੇ ਵੀ ਉਸ ਤੱਕ ਪਹੁੰਚ ਗਈ। ਅਸਲ ਵਿੱਚ ਖ਼ਿਲਾਫ਼ ਹਵਾ ਗਰਦ ਨੂੰ ਉਡਾ ਲਿਆਈ ਸੀ। ਐਤਕੀਂ ਉਸ ਚੁੰਨੀ ਨਾਲ ਮੂੰਹ ਨਾ ਕੱਜਿਆ। ਉਸ ਦਾ ਸਿਰ ਚਕਰਾ ਰਿਹਾ ਸੀ। ਉਸ ਦਾ ਆਪਣਾ ਆਪ ਟੁੱਟਿਆ ਪਿਆ ਸੀ। ਕੋਈ ਐਨਾ ਕਮੀਨਾ ਵੀ ਹੋ ਸਕਦਾ? ਛੀ! ਉਸ ਸੱਜੇ ਹੱਥ ਨਾਲ ਪੁੜਪੁੜੀਆਂ ਨੂੰ ਘੁੱਟ ਲਿਆ। ਧੰਨਵਾਦ।